ਬਈ ਆਪਣੇ ਆ ਗਏ। ਉਹਦਾ ਮੂੰਹ ਜਿਹਾ ਬੰਦ ਕਰਨਾ ਸੀ ਓਏ। ਬਸ ਬੰਦ ਕਰ ਦੇ, ਕਲੱਚ ਨਾ ਛੱਡ ਦੀਂ, ਮੈਂ ਉਤਰਦਾ ਹੈਗਾ। ਓ ਬੱਲੇ। ਤੇ ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਆਹ ਨੌਜਵਾਨ ਆ ਕੱਲ੍ਹ ਖੂਹ ਬਣਾਉਂਦੇ ਬਣਾਉਂਦੇ ਘਰੇ ਹੀ ਚਲੇ ਗਏ ਸੀ ਆਥਣੇ, ਕਿਉਂਕਿ ਸੀਮੈਂਟ ਛੁੱਟੀ ਕਰ ਗਏ। ਸਾਡਾ ਇੰਨੀਆਂ ਕੁ ਇੱਟਾਂ ਲਾਉਣ ਵਾਲੀਆਂ ਰਹਿ ਗਈਆਂ ਸੀ, ਇੱਕ ਦਾ ਬੰਦ ਲਾਉਣਾ, ਇੱਕ ਟੇਢਾ ਜਿਹਾ ਲਾ ਕੇ ਕੰਮ ਮੁਕੰਮਲ ਕਰ ਦਾਂਗੇ ਤੇ 5 ਕੁ ਫੁੱਟ ਟੋਆ ਆਪਣਾ ਬਣ ਜੂਗਾ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਹ ਟੋਆ ਅੱਟ ਦਿਆਂਗੇ ਆਪਾਂ ਇੱਧਰਲਾ ਤੇ ਆਸੇ ਪਾਸੇ ਜਿੰਦਰੇ ਜੱਪੇ ਲਾਵਾਂਗੇ ਤੇ ਵਾਹਣ ਦੀ ਮੁਰੰਮਤ ਕਰਾਂਗੇ ਤੇ ਨੰਬਰ 1 ਮਾਹੌਲ ਬਣਾਵਾਂਗੇ। ਸੀਮੈਂਟ ਦਾ ਤਾਜ਼ਾ ਗੱਟਾ ਚੱਕ ਲਿਆਂਦਾ ਐਨ ਜਮਾਂ ਕੰਪਨੀ ਚ ਨਵਾਂ ਕਢਾ ਕੇ, ਰੌਕ ਸਟਾਰ ਹਾਂ 43।
ਪਾਣੀ ਘੱਟ ਠੰਡਾ ਹੈ।
ਸਾਰੇ ਰਾਹ ਬਾਸੀਆਂ ਲੈਂਦਾ ਆ ਇਹ, ਤੇ ਮੈਂ ਤਾਂ ਗਿੱਚੀ 'ਚ ਧਰ ਦਿੰਦਾ ਸੀਗਾ। ਬਾਸੀ ਲੈਣ ਵੇਲੇ ਦੂਜੇ ਨੂੰ ਬਾਸੀ ਆਉਂਦੀ ਆ। ਇਹ ਗੱਲ ਸਾਇੰਸ ਨੇ ਸਿੱਧ ਕਰੀ ਹੋਈ ਆ ਬਾਈ। ਤੇ ਦੂਜੇ ਦਾ ਵੀ ਇਮੋਸ਼ਨ ਆ ਫਿਰ ਸੁਸਤੀ ਟਾਈਪ ਹੋ ਜਾਂਦਾ ਗਾ। ਹਾਂ, ਇੱਕ ਗੱਲ ਹੋਰ ਆ, ਜੇ ਬਾਸੀ ਲੈਣ ਵੇਲੇ ਉਸ ਬੰਦੇ ਨੂੰ ਟੋਕ ਦਿੰਨੇ ਆ ਆਪਾਂ, ਗੱਲ ਹੈ ਕੋਈ ਇਹ, ਜਿਹਨੂੰ ਟੋਕ ਦਿੰਨੇ ਆ ਆਪਾਂ, ਫਿਰ ਆਪਾਂ ਨੂੰ ਬਾਸੀ ਨਹੀਂ ਆਉਂਦੀ। ਇਹ ਚੀਜ਼ ਭਾਵੇਂ ਤੁਸੀਂ ਅਜਮਾ ਕੇ ਦੇਖ ਲਿਓ। ਤੇ ਖੈਰ ਆਹ ਲਾਉਣੇ ਆ ਡਿਊਟੀ ਪਹਿਲਾਂ, ਆਸੇ ਪਾਸੇ ਦੀ ਮਿੱਟੀ ਲਾ ਕੇ, ਦੋ ਕਰਾ ਦੇ ਲਾ ਕੇ ਫਿਰ ਪਰਲਾ ਟੋਆ ਅੱਟਦੇ ਆ ਤੇ ਪੂਰੇ ਦਿਨ ਦਾ ਮਾਹੌਲ ਚਾਲ ਦਿਖਾਉਂਦੇ ਆ। 1 ਹਾੜ, 14 ਜੂਨ ਵਰ੍ਹਾ 2024। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਸਾਰੀ ਗੱਲ ਬਾਤ ਗਾਲ ਗੱਪੇ ਤੋਂ ਰਹਿਤ ਦਿਖਾਉਂਦੇ ਰਹਾਂਗੇ ਤੁਹਾਨੂੰ। ਇਹਦੇ ਚ ਕੀ ਨਟ ਜੀ ਫਿਰਦੇ ਹੋਏ? ਚਲੋ ਜੀ, ਫਿਰਦੇ ਰਹਿਣ ਦੇ। ਆ ਲੈ। ਹਾਂ, ਬਾਲਟੀ ਸੱਚ ਵਿਹਲੀ ਕਰਦੇ ਆ। ਤੇ ਲਾਈਕ, ਸ਼ੇਅਰ, subscribe ਪਹਿਲੀਆਂ ਚ ਕਰ ਲਿਓ। ਗੱਲਬਾਤ ਸਾਫ ਸੁਥਰੀ ਹੋਊ, ਪਰਿਵਾਰ ਚ ਬੈਠ ਕੇ ਦੇਖ ਸਕਦੇ ਆ। ਵਾਹਿਗੁਰੂ ਜੀ। ਪਾਣੀ ਹੈਗਾ ਕਿ ਛੱਡ ਕੇ ਲਿਆਉਣਾ ਪਊ ਨਾ ਓਏ? ਥੋੜ੍ਹਾ ਰਹਿ ਗਿਆ ਯਾਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਰ ਆਪਾਂ ਅੱਜ ਕੰਮ ਹੀ ਥੋੜ੍ਹਾ ਕਰਨਾ। ਕੁਝ ਸੁਪਨੇ ਪੂਰੇ ਹੋ ਗਏ ਨੇ।
ਫਰੈਂਡ ਬੈਠੀ ਹੈ ਕੋਈ ਇੱਟ ਤੇ ਓਏ, ਕੁਛ ਕਹਿੰਦੀ ਤਾਂ ਨਹੀਂ? ਕੁਛ ਨਹੀਂ ਕਹਿੰਦੀ, ਫਿਰਦੀ ਰਹਿਣ ਦੇ। ਉਹ ਲਿਆ ਆ ਜਾ ਇਹਦੇ ਨਾਲ ਤਾਂ। ਉਹ ਇਹਦਾ ਪਾਲੀ ਹੋਈ ਯਾਰ, ਇਹਨੂੰ ਨਾ ਛੇੜੀ, ਮੈਂ ਦੇਖ ਲੈ ਫਿਰ ਲੜਾਈ ਹੋ ਜੂਗੀ। ਦੇਖ ਤਾਂ ਲੈਣ ਦੇ ਕਰਦੀ ਕੀ ਆ। ਨਾ ਯਾਰ, ਮੇਰੇ ਮਾਰਿਆ ਸੀ ਡੜਾ ਜਮੇ ਦੂਜੇ ਹੀ ਗੱਗੂਏ। ਖੜ ਜਾ, ਦੇਖ ਲੈਣ ਦੇ ਕੀ ਭਾਲਦੀ ਇਹ, ਜ਼ਿਆਦਾ ਲੜੀ ਜਾਊਗੀ। ਬਸ ਇਹ ਤਾਂ ਸ਼ਰਾਬੀ ਹੋਈ ਫਿਰਦੀ, ਕੱਲ ਬਾਹਲੀ ਪੀ ਹੈਗੀ, ਡਿੱਗਦੀ ਫਿਰਦੀ ਆ। ਕੱਲ ਹਾਤੇ ਤੇ ਬੈਠੀ ਦੇਖੀ ਸੀ ਮੈਂ ਇਹ। ਲਿਆ। ਵਾਹਿਗੁਰੂ ਜੀ।
ਇੱਥੇ ਪੁੱਟ ਕੇ ਦੇਖੀ, ਥੱਲੇ ਬਾਹਣ ਵਾਲੀ ਮਿੱਟੀ ਨਿਕਲਦੀ ਹੈ। ਬੜਾ ਜਿੱਦਾਂ।
ਐਸਾ ਉੱਚਾ ਬਾਣ ਤੋਂ ਤਾਂ ਹਜੇ ਇੱਕ ਦਾ ਹੀ ਉੱਚਾ ਹੋਇਆ।
ਨਹੀਂ ਯਾਰ, ਮੈਂ ਤਾਂ ਪਾਇਆ ਦਾ ਉੱਥੇ ਬਾਹਣ ਵਾਲੀ ਬੜੇ ਦੱਸਣਗੇ ਪਾਏ ਹੋਏ।
ਹਾਂ।
ਇਹ ਪਤਾ ਲੱਗੂ ਵੀ ਇੰਨਾ ਉੱਚਾ ਹੋ ਗਿਆ, ਤਾਂ ਵੱਧ ਉੱਚਾ ਹੋ ਗਿਆ।
ਇਸ ਤਾਂ ਮਿੱਟੀ ਵਾਹੀ ਆ, ਕੱਢੀ ਆ ਜਿਹੜੀ ਖੂਹ ਚੋਂ।
ਆ ਗਿਆ, ਕਹਿੰਦੇ ਉਹ ਵੀ ਆ ਗਿਆ ਜਿਹਦਾ ਇੰਤਜ਼ਾਰ ਹੋ ਰਿਹਾ ਸੀ। ਤਕੜਾ ਚੱਲੀ ਜਾਂਦੇ ਮੋਟਰ ਕੇ ਲਾਈਟ ਗਈ?
ਲਾਈਟ ਤਾਂ ਜਾਊਗੀ 10:30।
10:30। ਤੇ ਨੌਜਵਾਨ ਦੀ 2 ਦਿਨ ਹੋ ਗਏ ਨੇ ਅਗਲੇ ਖੇਤ ਡਿਊਟੀ ਲਾ ਰੱਖੀ, ਪਾਣੀ ਪੂਣੀ ਛੱਡਣ ਛਡਾਉਣ ਤੇ। ਪਹਿਲਾਂ ਨਹਿਰ ਵਾਲੇ ਖੇਤ, ਉਧਰਲੇ ਖੇਤ ਤਿਆਰ ਕਰੇ ਤੇ ਹੁਣ ਇੱਧਰਲੇ ਖੇਤ ਅੱਜ। ਕੱਲ ਪਰਸੋਂ ਦੀ ਡਿਊਟੀ ਇੱਥੇ ਆ, ਖੂਹ ਕਰਦੇ ਆ ਅੱਜ ਸੈੱਟ।
ਤੇ ਸਾਰੀਆਂ ਬੱਟਾਂ ਬੁੱਟਾਂ 'ਚ ਕਰ ਦਿਆਂਗੇ ਲੋਟ ਪੋਟ। ਤੇ ਫਿਰ 17 18 ਤਰੀਕ ਨੂੰ ਰੱਬ ਦਾ ਨਾਂ ਲੈ ਕੇ
ਝੋਨਾ ਚੱਕ ਲਾਂਗੇ, ਝੋਨਾ ਲਾ ਲਾਂਗੇ, ਲਾ ਲਾਂਗੇ।
ਚੱਕ ਦਾਂਗੇ, ਰੱਖ ਦਾਂਗੇ, ਲਾ ਦਿਆਂਗੇ। ਚੱਲਾਂਗੇ। ਇੱਕ ਤਾਂ ਫੀਲਿੰਗ ਬੜੀ ਚੱਕ ਜਾਣਾ ਯਾਰ, ਇਹ ਚੱਕਣੀ ਪੈਂਦੀ ਆ।
ਹੈ ਓਏ, ਆਪਾਂ ਪਈਆਂ ਤੋਂ ਅੱਗੇ ਤੇ ਫਿਰ ਆਪਾਂ ਡੱਕੇ ਲਾਇਆ ਕਰਿਆ ਵਿੱਚ।
ਹਾਂ, ਕੀ ਉਹ ਭਾਈਆਂ ਤੇ ਲੱਗੇ ਇਹ ਠੀਕ ਵੀ ਆ ਜਾਂਦੇ ਗੱਗੂ, ਇਹ ਤੇ ਜੇ ਤਾਂ ਠੰਡ ਜੀ ਹੋ ਜੇ ਲੱਗੇ ਰਾਸ ਆ ਜਾਂਦੇ, ਨਹੀਂ ਭਈਏ ਤੈਨੂੰ ਵਧੀਆ ਫਿਰ ਫੁੱਟ ਫੁੱਟ ਦੀ ਦੂਰੀ ਤੇ ਲਾਉਂਦੇ ਆ ਬਈ ਡੱਕੇ ਇਹ। ਤਾਂ ਕਰਕੇ ਭਈਆਂ ਦਾ ਬੋਲਬਾਲਾ ਸਾਡੇ ਵਾਲੇ ਪਾਸੇ ਘੱਟ ਆ ਤੇ ਪਿੰਡਾਂ ਵਾਲੇ ਸਾਡੇ ਵਾਲੇ ਪਾਸੇ ਝੋਨਾ ਵੱਧ ਲਾਉਂਦੇ ਆ।
ਗੱਡੀ ਹੈ ਓਏ,
ਤੁਸੀਂ ਦੱਸਿਓ ਬਈ ਕਿੱਥੇ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਪਿੰਡ ਕਿਹੋ ਜਿਹਾ ਰਿਵਾਜ ਚੱਲਦਾ, ਭਈਏ ਜ਼ਿਆਦੇ ਲਾਉਂਦੇ ਆ ਚੌਲ ਜਾਂ ਪਿੰਡ ਵਾਲੇ? ਚੱਲ ਆ ਯਾਰ,
ਚੱਲ ਨਾ ਯਾਰ, ਖੜਦੇ ਕੋਣ
ਪੱਠਲ ਰੱਖ ਨੇੜੇ। ਮਿਸਤਰੀ ਦਾ ਤਾਂ ਕੰਮ ਇਹ ਹੁੰਦਾ ਕਿ ਕਰੰਡੀ ਘਮਾਉਣੀ ਹੈਗੀ। ਉਹ ਨਾ ਨਾ, ਇਹ ਤੇ ਨਹੀਂ ਥੱਲੇ। ਤੇ ਹੈਪੀ ਤੇ ਮਨਪ੍ਰੀਤ ਵੀ ਬਈ ਆਪਣੇ ਆ ਗਏ। ਉਹ ਉਹਦਾ ਮੂੰਹ ਜਿਹਾ ਬੰਦ ਕਰਨਾ ਸੀ ਓਏ ਕਿ ਲੋਟ ਆਈ। ਚਲ ਉਹਦੇ ਬੀਜ ਦੀ ਟੱਪ ਦਾ ਤਾਂ ਕੁਝ ਵੀ ਨਹੀਂ, ਤੂੰ ਮਿੱਟੀ ਲੱਗ ਗਈ ਬੈਂਡ ਤੇ।
ਆਏ ਘਰ ਦੇ ਕੋਲ ਟਾਂ ਪਿਆ ਨੇ ਉਹਨਾਂ ਨੇ ਉਹ ਬ੍ਰਿਤੀ ਖਿੱਚ ਕੇ ਉਧਰ ਦਾ।
ਹਾਂ, ਜਾਂ ਐ ਕਰ,
ਬ੍ਰਿਤੀ ਕਰਾਏ ਨਾਲ ਖਿੱਚੀ ਜਾਊਗੀ, ਉਹ ਆਹ ਬ੍ਰਿਤੀ ਚੱਕਣ ਵਾਲੀ
ਮੂਰੇ ਮੂਰੇ ਚਣ ਦੇ ਇੱਟਾਂ ਮੈਂ ਆਪੇ ਚੱਕ ਕੇ ਲੈ ਜਾਊਂ।
ਯਾਰ ਖੜ ਜਾ ਇੱਕ ਮਿੰਟ, ਰਾਤ ਲਵਾ ਹੋ ਫਿਰ ਚੱਕ ਕੇ ਵੀ ਇਧਰ ਪਰੇ ਕਰਦਾ ਮੈਂ ਆ ਚੱਕਦਾ।
ਵਾਹਿਗੁਰੂ,
ਬੱਗੀ ਬਸ
ਕੰਮ ਕਹਿੰਦੇ ਪੂਰਾ ਐਨ ਮੁਕੰਮਲ ਹੋਣ ਵਾਲਾ ਸਿਰੇ ਤੇ ਕੰਮ। ਕਿੱਥੇ ਉਹ ਪਾਣੀ?
ਓਏ
ਉਹ ਪਿਆ, ਉਹ ਪਿਆ, ਚੱਕ ਕੇ ਲਈ ਲੀਟਰ। ਤੇ ਮਗਰਲਾ ਰਦਾ ਹਰ ਲੈ ਗਿਆ ਲਾਉਣ ਵਾਲਾ। ਆਹ ਬਾਂਦਰ ਦਾ ਕਹਿੰਦੇ ਆ, ਐਵੇਂ ਲਾਉਣਾ ਸੀਗਾ ਇਹ। ਇੱਟਾਂ ਦੀ ਕਮੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਬਸ ਇਹਨੂੰ ਅਸੀਂ ਪੈਮਾ ਹੀ ਲਾ ਦਿਆਂਗੇ ਇਸ ਲੋਟ ਤੇ ਫਿਰ ਕੰਮ ਸਰ ਜੂਗਾ।
ਮਿੰਟ ਮਾਰ ਵਾਹ ਦੇ ਗੜੇ ਅੰਡਾ ਨਹੀਂ ਹੁੰਦਾ ਹੁੰਦਾ।
ਠੀਕ ਆ ਸਾਹਿਬ ਜੀ, ਬਸ ਤੁਸੀਂ ਹੁਕਮ ਕਰਦੇ ਕਰੋ, ਆਪਾਂ ਤਾਂ ਬਈ ਜਾਵਾਂਗੇ ਢੋਲ। ਮੈਂ ਹੁਕਮ ਪਕਾਈ ਜਾਵਾਂਗੇ, ਕਹਿੰਦਾ ਤਾਂ ਐ ਸੀ।
ਦਿਖਾਉਣੇ ਚੱਪਾਂ ਪਾਂ ਚ ਹੈਗੀ ਆ ਚੱਪਲਾਂ ਇੱਥੇ ਪਿਆ
ਹਾਂ ਹਾਂ, ਬਸ ਬਸ, ਨੀਵਾਂ ਹੱਥ ਕਰ ਲਾ, ਕਰੰਟੀ ਮਰੂ ਛਾਪ ਜੂਗੀ ਥਾਏ।
ਤੂੰ ਕਹਾ ਦਰਿਆ ਉਹ ਗੁਰਪ੍ਰੀਤ
ਹਾਂ, ਉਹ ਬਾਹਰ ਵਗ ਗਿਆ, ਫਿਰ ਮੈਂ ਵੀ ਬਾਹਰ ਜਾਊਂਗਾ। ਉਹਦਾ ਮਤਲਬ ਮਿਸਤਰੀ ਕਰੰਡੀ ਆ ਮੇਰੇ ਕੋਲੇ ਨਾ। ਥੋੜਾ ਜਿਹਾ ਪਾਣੀ ਬਾਈ।
ਗੱਲ ਸੁਣੋ ਉਹੀ ਹੱਥ ਨਾਲ।
ਬੈ ਬਸ ਬਸ, ਕੁੱਟ ਖਾਏਗਾ ਡਰਾਈਵਰਾ। ਟੇਢੀ ਕਿਹੜਾ ਕਰ ਗਿਆ ਬੋੜੀ ਓਏ। ਠੀਕ ਆ ਰੇ ਓਏ।
ਆ ਇਤਨਾ ਪੋਲੀ ਮਿੱਟੀ ਜਿਹੜੀ ਕਰੀ ਆ।
ਹੋ ਗਈ ਜੀ ਬੰਦ ਕੇ? ਠੀਕ ਹੈ। ਨਾਲ ਦੀ ਨਾਲ ਚੋਬਰਾਂ ਨੇ ਬਾਈ ਪਾਣੀ ਵੀ ਲਿਆ ਕੇ ਛੱਡ ਲਿਆ ਗਵਾਂਢੀਆਂ ਦੀ ਮੋਟਰ ਦਾ। ਤੇ ਮਿੱਟੀ ਪਾ ਲਈ ਸੀ ਅੱਧੋਂ ਵੱਧ ਕੁ, ਕੇਨੇ ਨਾਲ ਥੋੜ੍ਹੀ ਜਿਹੀ ਥੱਲੇ ਬੈਠ ਜੂਗੀ।
ਓਏ ਆ ਜਾ ਹੁਣ ਜਦੋਂ ਨਹੀਂ ਪਾਣੀ।
ਮਸਾਲਾ ਕਿੰਨਾ ਕੁ ਰਹਿ ਗਿਆ? ਮਸਾਲਾ ਠੀਕ।
ਹਾਂ ਤਾਂ
ਆ ਬੇਟੀ ਜਿਹੜੇ ਰੇਤੀ ਭੱਜ ਗਈ।
ਪਾਣੀ ਧਰਤੀ 'ਚ ਵਗ ਗਿਆ ਕੋਈ ਸਾਰਾ ਨਾ ਹੋਵੇ। ਉਹ ਮੂਰਾ ਜਿਹਾ ਖੁੱਲਿਆ ਹੋਊ ਇਹ ਓਏ, ਸੁਰੰਗ 'ਚ ਵੜ ਗਿਆ ਕੋਈ ਪਾਣੀ ਵਾਲਾ ਉਹ।
ਇਹ ਪਾਣੀ ਹੁਣ ਨਾਲ ਦੀ ਨਾਲ ਹੋਊਗਾ। ਥੋੜਾ ਹੇਠ ਲੇਟਾ ਹੈਗਾ ਕਿਤੇ।
ਛੱਡ ਦੇ ਉਹਦੇ ਦਾ।
ਰੇਤੀ ਹਿੱਟ ਰੇਤੀ ਕਿਵੇਂ ਆ
ਇੱਥੇ
ਆ ਜਾਈਏ ਕਰ
ਜਾਣ ਦੇ ਮਾੜਾ ਜਿਹਾ। ਦੋ ਬੱਠਲ ਲਾਵਾਂਗੇ, ਦੋ ਰੇਤੀ ਦੇ ਪਾਵਾਂਗੇ। ਹਾਂ,
ਇੱਥੇ ਉੱਤੇ ਛੱਡ ਦਾਂਗੇ ਨਾ ਤੇਰੇ ਕੋਲ।
ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ।
ਬਸ ਪਰੇ ਹੋ ਜਾ, ਬਸ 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 ਬਸ। ਚੱਕ ਓਏ ਗੱਗੂ, ਮਿਟਾ ਦੀਏ ਨਾਮੋ ਨਿਸ਼ਾਨ। ਕਿਸੇ ਨੂੰ ਨਹੀਂ ਦੱਸਦੇ ਆਪਾਂ ਟੀ ਜੋੜੀ ਆ ਵੀ ਇੱਥੇ, ਹਨਾ? ਪਤਾ ਨਹੀਂ ਦੱਸਦੇ ਯਾਰ, ਅੱਜ ਨਹੀਂ ਦੱਸਦੇ ਆਪਾਂ, ਵੀਡੀਓ 'ਚ ਨਹੀਂ ਦੱਸਦੇ। ਤੇ ਸਮਾਂ ਹੁੰਦਾ ਕਹਿੰਦੇ ਪੂਰਾ 11:45 ਵਜੇ ਦਾ ਤੇ ਇੱਕ ਨੰਬਰ ਮਾਹੌਲ ਵਾਲੀ ਗੱਲਬਾਤ ਕਰਤੀ ਮੁੰਡਿਆਂ ਨੇ। ਉਹ ਉੱਥੋਂ ਬਰੇਤੀ ਬਰੂਤੀ ਸੀ ਜਿਹੜੀ ਸਾਰੀ ਖਿੱਚ ਖਿੱਚ ਕਰਾਹਾਂ ਨਾਲ ਪਹਿਲਾਂ ਇੱਧਰਲੇ ਟੋਏ 'ਚ ਪਾਤੀ, ਕੰਮ ਅੱਟਤਾ ਤੇ ਖੈਰ ਸੁੱਖ ਨਾਲ ਸੋਹਣਾ ਕੰਮ ਨਿਬੇੜਿਆ। ਚੋਬਰ ਚਾਰ ਹੋ ਗਏ ਸੀ ਅੱਜ ਤੇ ਖੂਹ ਆਪਣਾ ਇਹੋ ਜਿਹਾ ਬਣ ਗਿਆ। ਇਹ 5 5.5 ਫੁੱਟ ਟੋਆ ਗਾ, ਇੰਨੇ ਵਾਧੂ ਆ। ਤੇ ਪਾਈਪ ਜਿੱਥੇ ਉੱਥੇ ਰੱਖੀ ਹੋਈ ਆਪਾਂ ਉੱਥੇ ਹੀ ਰੱਖਾਂਗੇ ਪੱਖਾ। ਤੇ ਜੇ ਮਾੜੀ ਮੋਟੀ ਲੋੜ ਪਈ ਤਾਂ 1.5 ਫੁੱਟ ਜਿਹੜਾ ਥੱਲੇ ਡੂੰਘਾ ਕਰਿਆ ਸੀ ਕੱਲ੍ਹ, ਦੁਬਾਰੇ ਉਹ ਥੱਲੇ ਤਾਰ ਲਾਂਗੇ। ਤੇ ਗੱਲਬਾਤ ਚੋਬਰ ਇੱਧਰ ਹੁਣ ਖਾਲ ਪਾਉਣ ਦੀ ਐ ਤਿਆਰੀ ਕਰੀ ਜਾਂਦੇ ਆ ਤੇ ਖਾਲ ਖੂਲ ਦੇ ਮਾਹੌਲ ਬਣਾ ਕੇ ਤੇ ਫਿਰ ਹਾਂ ਕਰਾਹਾ ਲਵਾ ਦਿਆਂਗੇ। ਤੇ ਚੈੱਕ ਵੀ ਕੰਮ ਕਹਿੰਦੇ ਤਿਆਰ ਆ ਜਾਵਾਂ। ਤੇ ਪੈਂਦੇ ਆ ਚੋਬਰ ਉਧੜ ਉਧੜ ਕੇ ਤੇ 10 ਅੱਜ ਥੋੜਾ ਜਿਹਾ ਖੁਸ਼ ਨੇ ਇਹ ਕੰਮ ਨੇਪਰੇ ਚੜਨ ਵਾਲੇ ਖੁਸ਼ ਆ। ਬਸ ਚੌਲਾਂ ਦਾ ਕੰਮ ਨੇੜੇ ਹੈਗਾ ਤੇ ਜਿੱਦਾਂ ਆਪਣਾ ਕੰਮ ਨਿਬੜਦਾ ਹੋਵੇ ਉਦੋਂ ਨਹੀਂ ਬੰਦੇ ਨੂੰ ਚਾਅ ਚੜਦਾ। ਫਿਰ ਜਦੋਂ ਕੰਮ ਕਈ ਸਾਰੇ ਇਕੱਠੇ ਦਿਖਦੇ ਹੋਣ ਮੂਹਰੇ ਤੇ ਉਦੋਂ ਫਿਰ ਗੱਗੂ ਬਾਰ-ਬਾਰ ਹਾਂ ਹੀ ਕਹੀ ਜਾਂਦਾ ਗਾ, ਹਜੇ ਇਹ ਵੀ ਪਿਆ ਕੰਮ, ਉਹ ਵੀ ਪਿਆ ਗਾ, ਹਨਾ ਗੱਗੂ? ਓਏ ਗੱਗੂ, ਅੱਜ ਨਾ ਛੇੜ, ਕਹਿੰਦਾ ਅੱਜ ਤਾਂ <laughs> ਮਨ ਖਿੜਿਆ ਪਿਆ ਗੱਗੂ ਦਾ। ਹਲਾ ਅੱਜ ਨਹੀਂ ਦੁਪਹਿਰਾ ਦੇਖਦਾ ਕਹਿੰਦਾ ਮੈਂ। ਕੱਲ ਥੋੜੀ ਜਿਹੀ ਗਰਮੈਸ਼ ਵਾਲਾ ਕੰਮ ਸੀ, ਪਤਾ ਨਹੀਂ ਤਾਂ ਮੈਨੂੰ ਖੂਹ ਟੋਏ 'ਚ ਹੀ ਬਾਹਲੇ ਲੱਗੀ ਗਈ, ਅੰਦਰ ਹਵਾ ਹੀ ਨਹੀਂ ਲੱਗਦੀ ਸੀ। ਗੱਗੂ ਬਾਹਰ ਸੀਗਾ ਇੱਟ ਵੱਟੇ ਫੜਾਉਂਦਾ। ਤੇ ਚੱਕ ਵੀ ਗੋਲ ਟਾਈਪ ਗੱਲਬਾਤ ਕਰਦੀ, ਬਾਣ ਤੋਂ ਗੋਡੇ ਕੁ ਉੱਚਾ ਕਰਤਾ ਟੋਆ। ਤੇ ਬਾਕੀ ਤੁਸੀਂ ਦੱਸਿਓ ਭਾਈ ਕਿੰਨਾ ਡੂੰਘਾ ਤੁਹਾਡਾ ਪਾਣੀ ਦਾ ਚੋਆ, ਕਿੱਥੇ ਦੇਖ ਰਹੇ ਆ? ਕਿਉਂ ਗੱਗੂ, ਮਨ ਖਿੜਦਾ ਨਾ ਮਾਈ ਕੰਮ ਨਿਬੜਦਾ, ਮਤਲਬ ਸਿਰੇ ਚੜਦਾ ਕੰਮ ਇਹ ਨਿਬੜਦੋ, ਇਹ ਉਹ ਵਾਲਾ ਮਾਹੌਲ, ਉਹ ਵਾਲੀ ਗੱਲਬਾਤ ਕਰਦਾ।
ਅੱਛਾ, ਆ ਤਾਂ ਠੀਕ ਆ।
ਹਾਂ ਠੀਕ ਹੈ,
ਕੰਮ ਨਹੀਂ ਨਿਬੜਦੇ ਹੁੰਦੇ ਤੇ ਨਿਬੜ ਏ ਨਿਬੜ।
ਚੱਕ ਲਈ ਫਿਰ ਜਿੰਦਰਾ। ਅਸੀਂ ਜਿੰਦਰਾ ਭਾਈ ਉਹਨੂੰ ਕਹਿੰਦੇ ਹੱਥਾਂ ਵਾਲੇ ਨਾਲ ਜਿਹੜੀ ਮਿੱਟੀ ਨੂੰ ਵੱਟ ਨੂੰ ਮਿੱਟੀ ਲਾਉਂਦੇ ਹੈਗੇ। ਤੇ ਕਈ ਲੋਕ ਕਹਿੰਦੇ ਉਹ ਜਿੰਦਰੀ ਹੁੰਦੀ ਆ, ਦੂਜਾ ਜਿੰਦਰਾ ਹੁੰਦਾ। ਸਾਡੇ ਅਸੀਂ ਉਹਨੂੰ ਜਿੰਦਰੀ ਕਹਿ ਦਿੰਦੇ ਹਾਂ ਜੀ, ਟਰੈਕਟਰ ਮਗਰ ਪਾ ਕੇ ਵੱਟ ਪਾਉਂਦੇ ਹੁੰਦੇ ਹੈਗੇ। ਅੱਜ ਨਹੀਂ ਟਲਦਾ ਕਹਿੰਦਾ।
ਸੋਹਣੀ ਬਣ ਗਈ ਗੱਲਬਾਤ। ਐਂ ਕਰੀ, ਟਰੈਕਟਰ ਲੈ ਆਏਗਾ ਤੂੰ, ਫਿਰ ਮੈਂ ਚੜ੍ਹ ਜਾਂ ਇਹਦੇ ਨਾਲ। ਚੱਲ। ਠੰਡੀ ਹਵਾ ਆਉਂਦੀ ਹੈ ਕਿ ਤੱਤੀ?
ਠੰਡੀ।
ਠੰਡੀ, ਠੀਕ ਹੈ। ਸੁੱਕ ਗਏ, ਬਣ ਕੇ ਵਧੀਆ ਦਿਖਾ ਕੇ ਆਓ ਬਾਪੂ ਨੂੰ।
ਹਾਂ, ਹੋ ਜਾਣ ਦੇ ਘਰ ਫੇਰ ਲਵਾਂਗੇ ਬਾਹਰ।
ਥੋੜਾ ਜਿਹਾ ਕੀ
ਉਹ ਹੋ ਤਾਂ ਜਾਣ ਦੇ।
ਇਹ ਤਾਂ ਫੋਨ ਦਾ ਮਾਰਾ ਹੁਣ ਫਿਰਦਾ ਬਾਪੂ ਦੇ ਦਾਲੇ ਹੋਇਆ ਬਈ। ਇਹ ਫੋਨ ਚਾਰਜ ਲਾਤਾ ਬਾਪੂ ਕਹਿੰਦੇ ਥੋੜਾ ਜਿਹਾ ਦੇਖੂਗਾ ਕਿ ਥੋੜਾ ਜਿਹਾ ਚਾਰਜ ਕਰਨਾ।
10 ਕੁ ਮਿੰਟ ਹੋਰ, ਥੋੜਾ ਜਿਹਾ ਹੋਰ ਹੋ
ਥੋੜਾ ਜਿਹਾ।
ਥੋੜਾ ਜਿਹਾ ਕੀ
ਜਾਣ ਦੇ।
ਥੋੜਾ ਦੇਖੋ।
ਥੋੜਾ ਦੇਖੇਗਾ, ਠੀਕ ਹੈ। ਮੰਤੀ ਚਾਚਾ ਆ ਗਿਆ, ਸਤਿ ਸ੍ਰੀ ਅਕਾਲ ਬੁਲਾ ਕੇ ਆਓ।
ਘੰਟਾ ਲੱਗਿਆ ਰਿਹਾ,
ਅੱਛੇ ਚਾਚੇ, ਪਿਆਰੇ ਚਾਚੇ। ਕਿਹੜੇ ਕਿਹੜੇ ਚਾਚੇ?
ਅੱਕ ਕੇ ਗਿਆ ਸੀ।
ਅੱਛੇ ਚਾਚੇ, ਪਿਆਰੇ ਚਾਚੇ।
ਕਿਹੜੇ ਕਿਹੜੇ?
ਸ਼ੇਖ ਚਾਚਾ।
ਅੱਛਾ, ਸੇਵਕ ਚਾਚਾ।
ਕਾਟੀ।
ਕਾਟੀ ਕਰਾਂ।
ਮਾਰ ਢੋਲਾ ਠ ਠ ਠ ਠ।
ਉਹ ਜੂੜਾ ਰੱਖੂਗਾ ਕਹਿੰਦਾ ਮੈਂ। ਜੂੜਾ ਰੱਖੇਗਾ ਨਾ?
ਮੇਰੇ ਕੋਲ ਸੱਚੀ।
ਜੂੜਾ ਰੱਖੇਗਾ ਨਾ? ਇੱਧਰ ਦੱਸ ਪਹਿਲਾਂ।
ਠ
ਮੈਂ ਕੀ ਪੁੱਛੀ ਨਾ ਤਾਜੇ, ਜੂੜਾ ਰੱਖੇਗਾ?
ਠ।
ਚੰਡੀਗੜ੍ਹ ਜੀਰਕਪੁਰ, ਚੰਡੀਗੜ੍ਹ ਜੀਰਕਪੁਰ।
ਹਾਂ, ਜੇ ਪਾਣੀ ਪੀ ਲੈ ਲਵਾਉਣਾ ਤੇਰਾ ਬੀਜਾ ਮੈਂ ਚੰਡੀਗੜ੍ਹ ਦਾ। ਵੇਲਾ ਹੋ ਗਿਆ ਬਾਈ 4:30 ਵਜੇ ਦਾ। ਹਾਂ, 12:30 ਵਜੇ ਅਸੀਂ ਘਰੇ ਵਗ ਗਏ ਸੀਗੇ। ਆਪਣੇ ਖੂਹ ਕੱਪੇ ਵਾਲਾ ਸਾਰਾ ਕੰਮ ਕਾਰ ਮੁਕੰਮਲ ਕਰਕੇ ਤੇ ਹੁਣ ਲੈ ਕੇ
ਰੱਬ ਕੀ ਕਹਿੰਦਾ? ਰੱਬ ਕੀ ਕਹਿੰਦਾ? ਰੱਬ ਗੜ ਗੜ ਕਰੇ।
ਰੱਬ ਤਾਂ ਫਿਰਦਾ ਬੱਦਲ ਕਰਦਾ ਤੇ ਬੱਦਲ ਇਹ 4 ਵਜੇ, 4 4:30 ਵਜੇ ਆਹ ਬੱਦਲ ਜੇ ਰੋਜ਼ ਆਉਂਦੇ ਆਉਂਦੇ ਆ ਲਾਜ਼ਮੀ। ਸੋਹਣਾ ਮਾਹੌਲ ਜਿਹਾ ਬਣਾ ਜਾਂਦੇ ਆ। ਇਸ ਵੇਲੇ ਮਨ ਨੂੰ ਸ਼ਾਂਤੀ ਆ ਜਾਂਦੀ ਥੋੜ੍ਹੀ ਜਿਹੀ, ਐਂ ਲੱਗਦਾ ਪੀ ਲੈ ਪੀ ਲੈ ਆ ਕੇ ਠੰਡ ਹੋ ਜੂਗੀ, ਕੋਈ ਮੀਂਹ ਕਣੀ ਵਾਲਾ ਮਾਹੌਲ ਬਣੂਗਾ। ਇਹ ਦੇਖ ਕੇ ਚਾਅ ਜਿਹਾ ਚੜ੍ਹ ਜਾਂਦਾ ਗਾ। ਤੇ ਸੁਹਾਗਾ ਲਾਉਣ ਵਾਲਾ ਉਦੋਂ ਫਿਰ ਦੁਪਹਿਰਾ ਹੋ ਗਿਆ ਸੀਗਾ ਤੇ ਨਾਲ ਆਸੇ ਪਾਸੇ ਜਿਹੜਾ ਜਿੰਦਰਾ ਫੇਰਨਾ ਗਾ, ਨਾਲੇ ਵੱਟਾਂ ਤੇ ਮਾੜਾ ਮੋਟਾ ਗੇੜਾ ਦੇਣਾ। ਹਾਂ, ਇਹ ਨੌਜਵਾਨ ਉਦੋਂ ਨੂੰ ਗੇੜਾ ਕੱਢ ਦੇਣਗੇ ਤੇ ਉਦੋਂ ਨਿਬੇੜਦੇ ਸੀਗਾ ਪਹਿਲਾਂ ਤਾਂ ਕੰਮ। ਫਿਰ ਦੁਪਹਿਰੇ ਮਖਰੀਜ ਜੀ ਲਾ ਕੇ ਨਹੀਂ ਹੁੰਦਾ ਯਾਰ, ਕਾਲ ਜੀ ਜੱਬ ਜੀ ਵੱਢੀ ਜਾਂਦੀ ਹੈਗੀ। ਤਾਂ ਕਰਕੇ ਫਿਰ ਇਹ ਸੋਚ ਲਿਆ ਕਿ ਦੁਪਹਿਰ ਬਾਅਦ ਆ ਜਾਂਗੇ ਦੁਬਾਰੇ ਨੀਰਾ ਚਾਰਾ ਪਾ ਕੇ ਮੱਝਾਂ ਨੂੰ। ਤੇ ਗਵਾਂਢੀਆਂ ਦੀ ਮੂੰਗੀ ਇੱਧਰ ਟਹਿਕਦੀ ਹੋਈ ਜਾਣ ਜਮਾਂ।
ਖੁਸ਼ ਹੋਈ ਖੜੀ ਆ ਇਹ ਵੀ ਬੱਦਲ ਵੇਖ ਕੇ। ਗੱਟਾ ਧਰੀਏ ਅੱਗੂ? ਉਹ ਤਾਂ ਸੁਹਾਗਾ ਹੀ ਬਹੁਤ ਭਾਰੀ ਐ। ਕੇਰੇ ਹੀ ਲਾਉਣਾ ਯਾਰ, ਧਰ ਹੀ ਦਿੰਦੇ ਆ।
ਆਪਾਂ ਲਾਉਣਾ ਤਾਂ ਕਰਾਹੀ ਹੈ।
ਕਰਾਹਾ ਦਾ ਲਾਉਣਾ। ਚੱਲ ਮੈਂ ਹੀ ਦੇ ਦਿੰਦਾ ਗੇੜਾ, ਦੇਖਦਾ ਜੇ ਲੋੜ ਪਈ ਤਾਂ ਧਰ ਲਾਂਗੇ, ਨਹੀਂ ਗੱਟਾ ਭਰਿਆ ਹੀ ਪਿਆ।
ਉਹ ਪਾਈ ਜਾਂਦੇ ਆ ਜਾਂਦੇ।
ਠੀਕ ਆ। ਤਾਂ ਯਾਰ ਧਰ ਹੀ ਲੈਨੇ ਆ, ਮਾੜੇ ਮਾੜੇ ਡਲੇ ਜਿਹੇ ਆ, ਫਿੱਸ ਜਾਣਗੇ ਕੋਈ। ਉਹ ਬੱਲੇ। ਉਹ ਵਾਹ। 5:45 ਵਜੇ ਦਾ ਸਮਾਂ ਹੋ ਗਿਆ ਸਹੀ। ਤੇ ਆ ਚਾਰ ਚੁਫੇਰੋਂ ਆਉਂਦੀਆਂ ਹੋਈਆਂ ਪੰਛੀਆਂ ਦੀਆਂ ਆਵਾਜ਼ਾਂ ਸੁਣੋ।
ਹਾਂ, ਤਿੱਤਰ ਕਹਿੰਦੇ ਭਗਵਾਨ ਤੇਰੀ ਕੁਦਰਤ। ਚੰਗਾ ਗੱਗੂ, ਪਾਣੀ ਹੋਰ ਠੋਕ ਇੱਕ ਗਲਾਸ, ਹੁਣ ਤਾਂ ਦੇਖੀ ਜਾਊਗੀ। ਠੀਕ ਹੈ, ਚੰਗਾ ਬਾਈ। ਓ ਵਾਹਿਗੁਰੂ। ਤਾਜ ਉਰੇ ਲੈ ਆ ਪੁੱਤਰ, ਹੱਥ ਕਾਲੇ ਹੋਣਗੇ ਤੇਰੇ, ਪੱਗ ਦੀਆਂ ਪੂਣੀਆਂ ਕਰਾਇਆ ਕਰੂੰਗੀ। ਤਾਜ ਉਰੇ ਆ ਜਾਓ। ਤਾਜ ਇੱਥੇ ਲਿਆਓ, ਪੰਪ ਠੀਕ ਕਰੀ ਆ ਜਾਓ। ਉਹ ਆ ਗਏ ਤੇਰੇ ਡੈਡੀ ਉਰੇ ਆ ਗਏ। ਗੱਗੂ ਚਾਚਾ ਆ ਗਿਆ, ਪਰੇ ਹੋ ਜਾ। ਮੋਟਰਸਾਈਕਲ ਲੈ ਕੇ ਜਾਏਗਾ ਉਧਰ?
ਲੈ ਕੇ ਆਇਆ ਸੀ, ਦੁੱਧ ਪਾ ਕੇ ਆਉਣਾ ਸੀ ਯਾਰ।
ਲੈ ਜਾ, ਲੈ ਜਾ, ਕੋਈ ਨਾ, ਵਿਹਲਾ ਹੀ ਆ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਲਾਜ਼ਮੀ ਕਰਿਓ, ਨਵੇਂ ਆਏ channel ਤੇ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾਜ਼ਮੀ ਕਰ ਲਿਓ। ਤੇ ਇੱਕ ਵੀਡੀਓ ਸ਼ਾਮ ਨੂੰ 7 ਵਜੇ ਦੇਖਣ ਨੂੰ ਮਿਲੂਗੀ ਤੇ ਲਾਜ਼ਮੀ ਗੇੜਾ ਮਾਰਿਓ channel ਤੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।